ਖੁਦਾ ਬਾਪ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਦੇ ਸਮੇਂ ਦੇ ਲਈ, ਅੱਜ ਇਸ ਦਿਨ ਦੇ ਲਈ। ਮਹਾਨ ਖੁਦਾਵੰਦ, ਅਸੀਂ ਤੇਰੀ ਹਜ਼ੂਰੀ ਚਾਹੁੰਦੇ ਹਾਂ ਮੇਰੇ ਪ੍ਰਭੂ ਜੀ। ਐ ਮੇਰੇ ਪਿਤਾ, ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਖੁਦਾ ਬਾਪ। ਮਹਾਨ ਪਰਮੇਸ਼ਰ, ਅੱਜ ਦਾ ਜੋ ਵੀ ਵਚਨ ਹੋਵੇ ਤੇਰੇ ਵੱਲੋਂ ਹੋਵੇ ਮੇਰੇ ਖੁਦਾਵੰਦ। ਮੈਂ ਨਾ ਬੋਲਾਂ ਬਲਕਿ ਤੇਰਾ ਪਾਕ ਪਵਿੱਤਰ ਰੂਹ ਬੋਲੇ ਮੇਰੇ ਪਿਤਾ। ਮਹਾਨ ਪ੍ਰਭੂ ਜੀ, ਜੋ ਵੀ ਅੱਜ ਦਾ ਵਚਨ ਸੁਣੇ ਮੇਰੇ ਖੁਦਾਵੰਦਾ, ਉਸ ਨੂੰ ਦੁੱਗਣੀ ਆਸ਼ੀਸ਼ ਬਰਕਤ ਦੇ ਮੇਰੇ ਪਿਤਾ। ਇਸ ਵਚਨ ਦੇ ਦੁਆਰਾ ਤੇਰਾ ਅਭਿਸ਼ੇਕ ਉਤਰੇ ਮੇਰੇ ਖੁਦਾਵੰਦ। ਤੇਰੇ ਮਿੱਠੇ ਪਿਆਰੇ ਨਾਮ 'ਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਅੱਜ ਦਾ ਵਚਨ ਦੇਖਾਂਗੇ ਮੱਤੀ 21 ਦਾ 18। ਜਦ ਤੜਕੇ ਉਹ ਸ਼ਹਿਰ ਨੂੰ ਮੁੜਿਆ ਜਾਂਦਾ ਸੀ ਤਾਂ ਉਹਨੂੰ ਭੁੱਖ ਲੱਗੀ ਅਤੇ ਰਸਤੇ ਕੋਲ ਅੰਜੀਰ ਦਾ ਇੱਕ ਦਰਖਤ ਵੇਖ ਕੇ ਉਸ ਦੇ ਨੇੜੇ ਗਿਆ, ਪਰ ਪੱਤਿਆਂ ਤੋਂ ਬਿਨਾਂ ਉਸ ਉੱਤੇ ਹੋਰ ਕੁਝ ਨਾ ਲੱਭਿਆ। ਅਤੇ ਉਸ ਨੇ ਉਸ ਨੂੰ ਆਖਿਆ ਕਿ ਅੱਜ ਤੋਂ ਲੈ ਕੇ ਤੈਨੂੰ ਕਦੀ ਫਲ ਨਾ ਲੱਗੇ। ਅਤੇ ਅੰਜੀਰ ਦਾ ਦਰਖਤ ਉਸੇ ਵੇਲੇ ਸੁੱਕ ਗਿਆ। ਅਤੇ ਚੇਲੇ ਇਹ ਵੇਖ ਕੇ ਹੈਰਾਨ ਹੋਏ ਅਤੇ ਬੋਲੇ ਕਿ ਅੰਜੀਰ ਦਾ ਦਰਖਤ ਇੰਨੀ ਜਲਦੀ ਕਿਵੇਂ ਸੁੱਕ ਗਿਆ? ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਹਾਨੂੰ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਹੋਵੇ, ਤੁਸੀਂ ਭਰਮ ਨਾ ਕਰੋ, ਤਾਂ ਜੋ ਅੰਜੀਰ ਦੇ ਦਰਖਤ ਨਾਲ ਹੋਇਆ ਇਹ ਕੁਝ ਵੀ ਨਹੀਂ, ਤੁਸੀਂ ਇਸ ਪਹਾੜ ਨੂੰ ਕਹੋ, ਉੱਠ ਅਤੇ ਸਮੁੰਦਰ ਵਿੱਚ ਜਾ ਪੈ, ਤਾਂ ਅਜਿਹਾ ਹੋ ਜਾਵੇਗਾ। ਅਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਵਿੱਚ ਮੰਗੋਗੇ ਸੋ ਪਾਓਗੇ। ਹਾਲੇਲੂਇਆ। ਇਹ ਵਚਨ ਆਪਾਂ ਨੂੰ ਕੀ ਦੱਸਦਾ? ਇਹ ਉਹ ਘਟਨਾ ਹੈ ਜੋ ਪ੍ਰਭੂ ਯਿਸੂ ਦੇ ਜੀਵਨ ਕਾਲ ਦੇ ਵਿੱਚ ਹੋਈ। ਪ੍ਰਭੂ ਯਿਸੂ ਨੂੰ ਭੁੱਖ ਲੱਗੀ ਅਤੇ ਉਹ ਅੰਜੀਰ ਦੇ ਦਰਖਤ ਥੱਲੇ ਗਏ, ਪਰ ਪ੍ਰਭੂ ਨੂੰ ਅੰਜੀਰ ਦੇ ਦਰਖਤ ਤੇ ਪੱਤਿਆਂ ਤੋਂ ਬਿਨਾਂ ਕੁਝ ਨਹੀਂ ਮਿਲਿਆ। ਅੰਜੀਰ ਦਾ ਰੁੱਖ ਬੜਾ ਵਧੀਆ ਸੀ, ਬੜੇ ਸੋਹਣੇ ਪੱਤੇ, ਸੋਹਣੀਆਂ ਟਾਹਣੀਆਂ, ਸਭ ਕੁਝ ਬਹੁਤ ਵਧੀਆ ਸੀ, ਪਰ ਇੱਕ ਕਮੀ ਸੀ। ਉਹ ਕੀ ਸੀ? ਕਿ ਫਲ ਨਹੀਂ ਸੀ। ਅੱਜ ਸਾਡਾ ਮਸੀਹ ਜੀਵਨ ਵੀ ਕੁਝ ਇਸ ਤਰ੍ਹਾਂ ਦਾ ਹੀ ਹੈ। ਅਸੀਂ ਸਭ ਕੁਝ ਪਾਉਣ ਦੀ ਦੌੜ ਲੱਗੀ ਹੋਈ ਹੈ, ਸਾਡੇ ਕੋਲ ਸਾਰਾ ਕੁਝ ਹੋਣਾ ਚਾਹੀਦਾ ਹੈ, ਪਰ ਸਾਡੀ ਜ਼ਿੰਦਗੀ 'ਚ ਫਲ ਕਿੱਥੇ ਹੈ? ਅੱਜ ਬਹੁਤ ਪ੍ਰਚਾਰ ਹੋ ਰਿਹਾ, ਬਹੁਤ ਕਲੀਸਿਆਵਾਂ ਨੇ, ਬਹੁਤ ਪਾਸਟਰ ਸਾਹਿਬਾਨ ਨੇ ਬਹੁਤ ਵਧੀਆ ਪ੍ਰਚਾਰ ਕਰਦੇ ਨੇ, ਬਹੁਤ ਲੋਕ ਪ੍ਰਭੂ ਯਿਸੂ ਕੋਲੇ ਆ ਵੀ ਰਹੇ ਨੇ ਔਰ ਪ੍ਰਾਰਥਨਾ ਦੇ ਜ਼ਰੀਏ ਪ੍ਰਭੂ ਤੋਂ ਪਾਉਂਦੇ ਵੀ ਨੇ ਔਰ ਪਰਮੇਸ਼ਰ ਉਸ ਦਾ ਉੱਤਰ ਵੀ ਦਿੰਦਾ ਹੈ। ਅੱਜ ਹਰ ਚੀਜ਼ ਸਾਡੇ ਕੋਲੇ ਬੈਸਟ ਹੋਣੀ ਚਾਹੀਦੀ, ਵਧੀਆ ਹੋਣੀ ਚਾਹੀਦੀ ਆ, ਪਰ ਧਿਆਨ ਰੱਖੋ, ਪ੍ਰਭੂ ਨੇ ਸਾਡੇ ਬ੍ਰੈਂਡਡ ਕੱਪੜਿਆਂ ਤੋਂ ਕੁਝ ਨਹੀਂ ਲੈਣਾ। ਸਾਡੇ ਕੋਲ ਫੋਨ ਕਿਹੜਾ ਹੈ, ਕਿੰਨਾ ਮਹਿੰਗਾ ਹੈ, ਪਰਮੇਸ਼ਰ ਨੇ ਇਸ ਤੋਂ ਵੀ ਕੁਝ ਨਹੀਂ ਲੈਣਾ। ਕਿਹੜੀ ਡਿਗਰੀ ਹੈ ਸਾਡੇ ਕੋਲੇ, ਜਾਂ ਅਸੀਂ ਕਿੰਨੇ ਧੰਨਵਾਨ ਆ ਜਾਂ ਕਿੰਨੇ ਗਿਆਨਵਾਨ ਆ, ਪਰਮੇਸ਼ਰ ਨੇ ਇਸ ਤੋਂ ਵੀ ਕੁਝ ਨਹੀਂ ਲੈਣਾ। ਅਸੀਂ ਕਿੰਨੇ ਵੱਡੇ ਬਿਜ਼ਨਸਮੈਨ ਆ ਜਾਂ ਤੁਹਾਡੇ ਕੋਲੇ ਗੱਡੀ ਕਿਹੜੀ ਹੈ ਜਾਂ ਕਿੱਡੀ ਵੱਡੀ ਹੈ, ਪ੍ਰਭੂ ਨੇ ਉਸ ਤੋਂ ਵੀ ਕੁਝ ਨਹੀਂ ਲੈਣਾ। ਪਰਮੇਸ਼ਰ ਨੇ ਦੇਖਣਾ ਤੇ ਕੀ ਹੈ? ਸਿਰਫ ਆਪਣੀ ਜ਼ਿੰਦਗੀ 'ਚ ਫਲ।
ਕਿ ਸਾਡੀ ਜ਼ਿੰਦਗੀ 'ਚ ਫਲ ਹੈ ਕਿ ਨਹੀਂ। ਪਰਮੇਸ਼ਰ ਨੇ ਉਸ ਫਲ ਨੂੰ ਦੇਖਣਾ ਹੈ। ਪਵਿੱਤਰ ਬਾਈਬਲ ਕਹਿੰਦੀ ਹੈ ਕਿ ਤੁਸੀਂ ਆਪਣੇ ਫਲਾਂ ਤੋਂ ਪਹਿਚਾਣੇ ਜਾਓਗੇ। ਮੱਤੀ 16 ਦੀ 26 'ਚ ਲਿਖਿਆ ਹੈ, ਕਿਉਂਕਿ ਮਨੁੱਖ ਨੂੰ ਕੀ ਲਾਭ ਜੇ ਸਾਰੀ ਦੁਨੀਆ ਨੂੰ ਜਿੱਤ ਲਵੇ ਪਰ ਆਪਣੀ ਜਾਨ ਗਵਾ ਲਵੇ? ਕੋਈ ਹੈ ਲਾਭ? ਨਹੀਂ। ਇਸ ਲਈ ਪ੍ਰਭੂ ਨੂੰ ਸਾਡੀ ਜ਼ਿੰਦਗੀ 'ਚ ਫਲ ਚਾਹੀਦਾ ਹੈ। ਪ੍ਰਭੂ ਨੂੰ ਇਹ ਦੁਨਿਆਵੀ ਚੀਜ਼ਾਂ ਤੋਂ ਕੁਝ ਨਹੀਂ ਲੈਣਾ, ਨਾ ਉਹਨਾਂ ਨੇ ਸਾਡੇ ਬ੍ਰਾਂਡਡ ਕੱਪੜਿਆਂ ਤੋਂ, ਨਾ ਸਾਡੇ ਮਹਿੰਗੇ ਫੋਨ ਤੋਂ, ਨਾ ਮਹਿੰਗੀ ਗੱਡੀ ਤੋਂ। ਪਰਮੇਸ਼ਰ ਨੂੰ ਸਾਡੀ ਜ਼ਿੰਦਗੀ 'ਚ ਕੀ ਚਾਹੀਦਾ? ਫਲ ਚਾਹੀਦਾ ਹੈ। ਉਹ ਫਲ ਕਿਹੜਾ ਹੈ? ਚਰਚ ਵਿੱਚ ਆ ਕੇ ਤਾਂ ਆਪਾਂ ਸਭ ਇਮਾਨਦਾਰ ਹੋ ਜਾਂਦੇ ਹਾਂ ਸਭ, ਪਰ ਜਿੱਥੇ ਸਾਨੂੰ ਕੋਈ ਨਹੀਂ ਦੇਖਦਾ, ਕੀ ਉੱਥੇ ਸਾਡੀ ਇਮਾਨਦਾਰੀ ਦਿਖਦੀ ਹੈ? ਕੀ ਉੱਥੇ ਸਾਡੀ ਵਫਾਦਾਰੀ ਦਿਖਦੀ ਹੈ? ਜੇ ਆਪਾਂ ਉੱਥੇ ਵੀ ਇਮਾਨਦਾਰ ਨੇ ਜਿੱਥੇ ਆਪਾਂ ਨੂੰ ਕੋਈ ਨਹੀਂ ਦਿਖਦਾ, ਤਾਂ ਉਹ ਕੀ ਆ ਆਪਣੀ ਜ਼ਿੰਦਗੀ 'ਚ? ਫਲ ਆ। ਇਹ ਇਮਾਨਦਾਰੀ, ਵਫਾਦਾਰੀ ਅੱਜ ਹਰ ਇੱਕ ਮਸੀਹ ਦੀ ਜ਼ਿੰਦਗੀ 'ਚ ਹੋਣੀ ਚਾਹੀਦੀ ਹੈ। ਇਸ ਵਿੱਚ ਆਪਾਂ ਅੱਗੇ ਦੇਖਦੇ ਹਾਂ ਗਲਤੀਆਂ ਦੀ ਪੋਥੀ 5 ਦਾ 22 ਵਿੱਚ ਕੀ ਲਿਖਿਆ ਹੈ? ਪਰ ਆਤਮਾ ਦਾ ਫਲ ਇਹ ਹੈ ਪਿਆਰ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ ਅਤੇ ਸੰਜਮ। ਇਹ ਕੀ ਨੇ? ਇਹ ਆਤਮਾ ਦੇ ਫਲ ਨੇ। ਇਹ ਫਲ ਹੋਣੇ ਚਾਹੀਦੇ ਨੇ ਸਾਡੀ ਜ਼ਿੰਦਗੀ 'ਚ, ਜੋ ਕਿ ਅੱਜ ਹਰ ਇੱਕ ਮਸੀਹ ਦੀ ਜ਼ਿੰਦਗੀ 'ਚ ਇਹ ਫਲ ਹੋਣੇ ਚਾਹੀਦੇ ਨੇ। ਅੱਜ ਜਿਨ੍ਹਾਂ ਨੇ ਵੀ ਪ੍ਰਭੂ ਯਿਸੂ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕੀਤਾ, ਉਹ ਲੋਕ ਅੱਜ ਉਸ ਦੇ ਨਾਮ ਵਿੱਚ ਫਲਵੰਤ ਹੁੰਦੇ ਜਾ ਰਹੇ ਨੇ, ਉਹ ਵੱਧਦੇ ਜਾ ਰਹੇ ਨੇ ਅੱਗੇ। ਅੱਜ ਕਿਹੜੀ ਚੀਜ਼ ਉਹਨਾਂ ਕੋਲ ਜਿਹੜੀ ਨਹੀਂ ਹੈਗੀ ਸੰਸਾਰ ਦੀ? ਪਰਮੇਸ਼ਰ ਨੇ ਉਹਨਾਂ ਨੂੰ ਸਭ ਕੁਝ ਮੁਹੱਈਆ ਕਰਵਾ ਲਿਆ। ਅੱਜ ਪਰਮੇਸ਼ਰ ਪ੍ਰਭੂ ਯਿਸੂ ਸਾਨੂੰ ਹਰ ਇੱਕ ਚੀਜ਼ ਦੇ ਰਿਹਾ, ਸਭ ਕੁਝ ਵਧੀਆ ਦੇ ਰਿਹਾ, ਜੋ ਅਸੀਂ ਕਦੇ ਆਪਣੀ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ ਵੀ ਇਹ ਚੀਜ਼ਾਂ ਸਾਨੂੰ ਮਿਲ ਸਕਦੀਆਂ ਕਿ ਨਹੀਂ। ਇੰਨਾ ਕੁਛ ਪਰਮੇਸ਼ਰ ਨੇ ਦਿੱਤਾ, ਪਰ ਸਾਡੀ ਜ਼ਿੰਦਗੀ 'ਚ ਫਲ ਕਿੱਥੇ ਆ? ਹੈ ਆਪਣੀ ਜ਼ਿੰਦਗੀ 'ਚ ਅੱਜ ਫਲ? ਆਪਾਂ ਨੂੰ ਦੇਖਣ ਦੀ ਲੋੜ, ਆਪਣੇ ਅੰਦਰ ਝਾਤੀ ਮਾਰਨ ਦੀ ਜ਼ਰੂਰਤ ਆ। ਪਰਮੇਸ਼ਰ ਕੀ ਕਰਨਾ ਚਾਹੁੰਦਾ ਆਪਣੀ ਜ਼ਿੰਦਗੀ 'ਚ? ਫਲ ਦੇਖਣਾ ਚਾਹੁੰਦਾ। ਉਹਨੇ ਦੁਨਿਆਵੀ ਚੀਜ਼ਾਂ ਤੋਂ ਕੁਛ ਨਹੀਂ ਲੈਣਾ। ਅਸੀਂ ਪਰਮੇਸ਼ਰ ਨੂੰ ਨਾ ਤਾਂ ਆਪਣੇ ਟੈਲੈਂਟ ਨਾਲ ਖੁਸ਼ ਕਰ ਸਕਦੇ ਹਾਂ, ਨਾ ਆਪਣੀਆਂ ਡਿਗਰੀਆਂ ਨਾਲ ਖੁਸ਼ ਕਰ ਸਕਦੇ ਹਾਂ, ਨਾ ਅਸੀਂ ਆਪਣੇ ਬਿਜ਼ਨਸ ਨਾਲ ਖੁਸ਼ ਕਰ ਸਕਦੇ ਹਾਂ ਪਰਮੇਸ਼ਰ ਨੂੰ, ਨਾ ਆਪਣੇ ਵਧੀਆ ਪਹਿਰਾਵੇ ਨਾਲ। ਪਰਮੇਸ਼ਰ ਨੂੰ ਸਾਡੀ ਜ਼ਿੰਦਗੀ 'ਚ ਚਾਹੀਦਾ ਸਿਰਫ ਫਲ ਚਾਹੀਦਾ। ਉਹ ਕਿਹੜਾ ਫਲ ਹੈ? ਆਤਮਾ ਦਾ ਫਲ, ਪਿਆਰ, ਧੀਰਜ, ਸ਼ਾਂਤੀ, ਦਿਆਲਗੀ, ਵਫਾਦਾਰੀ, ਆਨੰਦ। ਪਰਮੇਸ਼ਰ ਸਾਡੀ ਜ਼ਿੰਦਗੀ 'ਚ ਕੀ ਚਾਹੁੰਦੇ ਨੇ? ਆਤਮਾ ਦਾ ਫਲ। ਹਾਲੇਲੂਇਆ। ਸਾਡੀ ਜ਼ਿੰਦਗੀ 'ਚ ਪਿਆਰ ਹੋਣਾ ਚਾਹੀਦਾ, ਆਨੰਦ ਹੋਣਾ ਚਾਹੀਦਾ। ਉਹ ਫਲ ਕਿੱਥੋਂ ਦਿਖਦਾ? ਜੇ ਅੱਜ ਆਪਣਾ ਕੋਈ ਮਾੜਾ ਵੀ ਕਰਦਾ, ਆਪਣੇ ਲਈ ਕੋਈ ਬੁਰਾ ਸੋਚਦਾ ਵੀ ਆ, ਉਹਦੇ ਲਈ ਕੀ ਕਰਨਾ? ਉਹਦੇ ਲਈ ਪ੍ਰਾਰਥਨਾ ਕਰਨੀ ਹੈ, ਉਹਦੇ ਲਈ ਪਰਮੇਸ਼ਰ ਅੱਗੇ ਦੁਆ ਕਰਨੀ ਹੈ। ਸਾਨੂੰ ਪਰਮੇਸ਼ਰ ਦਾ ਵਚਨ ਵੀ ਇਹੀ ਸਿਖਾਉਂਦਾ ਵਾ ਕਿ ਜੇ ਕੋਈ ਤੈਨੂੰ ਸਤਾਉਂਦਾ ਵਾ ਤਾਂ ਉਹਦੇ ਲਈ ਕੀ ਕਰ? ਪ੍ਰਾਰਥਨਾ ਕਰ। ਇਹ ਫਲ ਹੋਣੇ ਚਾਹੀਦੇ ਨੇ ਸਾਡੀ ਜ਼ਿੰਦਗੀ 'ਚ। ਇਸ ਲਈ ਸਾਡੇ ਵਿੱਚ ਵੀ ਆਤਮਾ ਦੇ ਫਲ ਹੋਣੇ ਚਾਹੀਦੇ ਨੇ। ਪ੍ਰਭੂ ਅੱਜ ਸਾਡੇ ਅੰਦਰ ਫਲਾਂ ਨੂੰ ਦੇਖਣਾ ਚਾਹੁੰਦਾ ਹੈ। ਜਿੱਦਾਂ ਕਿ ਮੈਂ ਪਿੱਛੇ ਕਿ ਦੱਸਿਆ ਵਾ ਕਿ ਸਾਡੀ ਜ਼ਿੰਦਗੀ 'ਚੋਂ ਆਤਮਾ ਦੇ ਫਲ ਹੋਣੇ ਚਾਹੀਦੇ ਨੇ। ਪਰਮੇਸ਼ਰ ਤੋਂ ਅੱਜ ਮੰਗੋ, ਮੰਗਣ ਦੀ ਜ਼ਰੂਰਤ ਹੈ ਜੇ ਆਪਣੀ ਜ਼ਿੰਦਗੀ 'ਚ ਫਲ ਨਹੀਂ ਹੈਗੇ।
ਤਾਂ ਆਓ ਅੱਜ ਆਪਣੀਆਂ ਅੱਖਾਂ ਨੂੰ ਬੰਦ ਕਰੀਏ ਤੇ ਆਪਣੇ ਅੰਦਰ ਦੇਖੀਏ ਕਿ ਸਾਡੇ ਅੰਦਰ ਇਹ ਆਤਮਾ ਦੇ ਫਲ ਹੈ ਕਿ ਨਹੀਂ। ਉਹ ਕਿਹੜੇ ਫਲ ਨੇ? ਪਿਆਰ, ਆਨੰਦ, ਧੀਰਜ, ਭਲਾਈ, ਵਿਸ਼ਵਾਸ, ਕਿਰਪਾ, ਨਿਮਰਤਾ, ਸੰਜਮ, ਇਹ ਹੈ ਜਾਂ ਨਹੀਂ? ਜੇ ਨਹੀਂ ਹੈਗੇ ਆਪਣੇ ਅੰਦਰ, ਤਾਂ ਅੱਜ ਪ੍ਰਭੂ ਯਿਸੂ ਅੱਗੇ ਬੇਨਤੀ ਕਰੋ, ਮਿੰਨਤ ਕਰੋ, ਪ੍ਰਾਰਥਨਾ ਕਰੋ ਕਿ ਜਿੱਦਾਂ ਦਾ ਸੁਭਾਅ ਪ੍ਰਭੂ ਯਿਸੂ ਦਾ ਸੀ, ਉਹ ਸੁਭਾਅ ਸਾਡੇ ਅੰਦਰ ਵੀ ਆਵੇ। ਪ੍ਰਭੂ, ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅਸੀਂ ਉਸ ਰੁੱਖ ਵਾਂਗ ਨਾ ਬਣੀਏ ਜਿਸ ਵਿੱਚ ਕੋਈ ਫਲ ਨਹੀਂ ਹੈ। ਪ੍ਰਭੂ, ਜੇ ਅੱਜ ਤੁਹਾਡਾ ਆਉਣਾ ਹੈ ਤਾਂ ਸਾਡੇ ਵਿੱਚ ਤੁਹਾਨੂੰ ਫਲ ਨਜ਼ਰ ਆਉਣ। ਮੇਰੇ ਪਿਤਾ, ਅੱਜ ਮੇਰੇ ਖੁਦਾਵੰਦ, ਮੇਰੇ ਪਿਆਰੇ ਪਰਮੇਸ਼ਵਰ, ਜਿੰਦਾ ਖੁਦਾ, ਜੋ ਵੀ ਅੱਜ ਦਾ ਵਚਨ ਸੁਣਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਤਮਾ ਦੇ ਫਲ ਆਉਣ। ਮੇਰੇ ਪਿਤਾ, ਇਹ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ, ਅਤੇ ਵਚਨ ਦੇ ਦੁਆਰਾ ਤੇਰਾ ਅਭਿਸ਼ੇਕ ਉਤਰੇ। ਮੇਰੇ ਪਿਤਾ, ਜੋ ਵੀ ਬਿਮਾਰ ਨੇ, ਲਾਚਾਰ ਨੇ, ਉਹਨਾਂ ਨੂੰ ਤੇਰੇ ਨਾਮ ਦੇ ਵਿੱਚ ਸ਼ਿਫਾ ਮਿਲੇ। ਮੇਰੇ ਖੁਦਾਵਾ, ਮੇਰੇ ਮਹਾਨ ਪਿਤਾ, ਜਿੱਦਾਂ ਤੁਸੀਂ ਅੰਜੀਰ ਦੇ ਰੁੱਖ ਨੂੰ ਸ਼ਰਾਪਿਤ ਕੀਤਾ ਮੇਰੇ ਪਿਤਾ, ਉਸੇ ਤਰ੍ਹਾਂ ਹੀ ਅਸੀਂ ਵੀ ਇਹਨਾਂ ਬਿਮਾਰੀਆਂ ਨੂੰ, ਲਾਚਾਰੀਆਂ ਨੂੰ ਤੇਰੇ ਨਾਮ ਦੇ ਵਿੱਚ ਸ਼ਰਾਪਿਤ ਕਰਦੇ ਹਾਂ। ਇਹ ਬਿਮਾਰੀਆਂ ਵੀ ਮੇਰੇ ਖੁਦਾਵੰਦਾ, ਬਲਕਿ ਇਹਨਾਂ ਦੀਆਂ ਜੜ੍ਹਾਂ ਵੀ ਉਸ ਅੰਜੀਰ ਦੇ ਰੁੱਖ ਵਾਂਗ ਸੁੱਕ ਜਾਣ ਜਿਹਨੂੰ ਤੁਸੀਂ ਸ਼ਰਾਪਿਤ ਕੀਤਾ ਸੀ। ਖੁਦਾਵੰਦਾ, ਤੇਰੇ ਨਾਮ ਦੇ ਵਿੱਚ ਇਹਨਾਂ ਬਿਮਾਰੀਆਂ, ਲਾਚਾਰੀਆਂ ਨੂੰ ਸ਼ਰਾਪਿਤ ਕਰਦੇ ਹਾਂ। ਮੇਰੇ ਪਿਤਾ, ਮੇਰੇ ਮਹਾਨ ਪਰਮੇਸ਼ਵਰ, ਤੇਰਾ ਵਚਨ ਕਹਿੰਦਾ ਹੈ ਕਿ ਜੋ ਕੁਝ ਤੁਸੀਂ ਮੇਰੇ ਨਾਮ ਵਿੱਚ ਪ੍ਰਾਰਥਨਾ ਦੇ ਵਿੱਚ ਮੰਗੋਗੇ, ਸੋ ਤੁਸੀਂ ਪਾਓਗੇ। ਮਹਾਨ ਪਰਮੇਸ਼ਵਰ, ਅੱਜ ਅਸੀਂ ਵਿਸ਼ਵਾਸ ਕਰਦੇ ਕਿ ਜੋ ਕੁਝ ਅਸੀਂ ਤੇਰੇ ਤੋਂ ਪ੍ਰਾਰਥਨਾ ਦੇ ਵਿੱਚ ਮੰਗਿਆ, ਅਸੀਂ ਉਹ ਪਾ ਲਿਆ ਹੈ। ਪ੍ਰਭੂ ਜੀ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਸਾਮਰਥੀ ਨਾਮ ਨੂੰ ਮਿਲੇ। ਜਿੰਦਾ ਖੁਦਾ ਪ੍ਰਭੂ ਯਿਸੂ ਨਾਸਰੀ ਦੇ ਪਿਆਰੇ ਤੇ ਮਿੱਠੇ ਨਾਮ 'ਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।